ਅੱਜੇ ਕਦੇ ਸਿੱਖ ਮਨ ਨੂੰ ਟਾਲ ਦਿੰਦੇ ਆ ਕਹਿੰਦੇ ਤੂੰ ਬਾਹਰ ਰਹਿ ਥੋੜਾ ਘੇਰ ਫੇਰ ਤੈਨੂੰ ਬੁਲਾ ਲਾਂਗੇ ਕਿਦੋਂ ਬੁਲਾਣਗੇ ਮੈਂ ਸੰਗਰੂਰ ਦੀ ਲੋੜੀ ਦੁਬਾਰਾ ਤਾਂ ਕੀ ਪਤਾ ਹੈ ਹੀ ਪਾਰਲੀਮੈਂਟ ਟੁੱਟ ਜਵੇ ਕਿਉਂ ਕਰਤੇ ਨਾਜਿਕ ਸਥਿਤੀ ਬਹੁਤ ਹੈ ਇਹ ਪਾਰਲੀਮੈਂਟ ਨਹੀਂ ਟੁੱਟ ਜਾਣਾ ਤੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਫੇਰ ਪਾਰਲੀਮੈਂਟ ਸੌਣ ਜਾਣਾ ਕਿਉਂ ਜਾਣੀ ਕੀ ਲੱਗਦਾ ਜੀ ਕਦਰਨ ਕੀ ਲੱਗ ਰਹੇ ਆ ਕਿਉਂ ਕਰਕੇ ਮੈਜੋਰਿਟੀ ਕਿਸੇ ਪਾਰਟੀ ਦੀ ਨਹੀਂ ਹੈ ਲੈ ਦੇ ਹੋ ਰਹੀ ਹੈ ਜਿਹੜੇ ਇੰਟਰਵਿਊ ਜਿਹੜੇ ਕੈਬਨਿਟਸ ਦੇ ਪੋਸਟ ਹੈ ਉਹਨਾਂ ਦੇ ਉੱਤੇ ਗੜਬੜ ਹੋਊਗੀ ਜਿਹੜੇ ਸੂਬਿਆਂ ਦੇ ਲੀਡਰ ਨੇ ਨਤੀਸ ਕਮਾਲ ਤੇ ਹੋਰ ਉਹ ਹੋਮ ਮਿਨਿਸਟਰੀ ਮੰਗਣਗੇ ਐਕਸਟਰਨਲ ਅਫੇਅਰਸ ਦੀ ਮਿਨਿਸਟਰੀ ਮੰਗਣਗੇ ਡਿਫੈਂਸ ਮਿਨਿਸਟਰੀ ਮੰਗਣ ਦੇਣਗੇ ਜੋ ਮੋਦੀ ਕਿਸੇ ਵੀ ਕੀਮਤ ਤੇ ਦੇਣ ਨੂੰ ਤਿਆਰ ਨਹੀਂ ਹੋਊਗਾ ਬਿਲਕੁਲ ਵਿਰੋਧ ਹੁੰਦੇ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਵਿਰੋਧ ਹੁੰਦੇ ਬਾਪੂਟ ਵੀ ਪਾਜਪਾ ਜਿਹੜੀ ਆ ਵੋਟਾਂ ਚ ਵਾਅਦਾ ਕਰਦੀ ਨਜ਼ਰ ਆਈ ਹੈ ਖਾਸ ਕਰਕੇ ਪੰਜਾਬ ਵਿੱਚ ਉਹ ਮਸ਼ੀਨ ਵਾਅਦਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ ਸਾਡੀ ਵੋਟ ਦਾ ਘਾਟਾ ਕਰ ਦਿੰਦੀ ਹੈ ਸਾਨੂੰ ਪੂਰਾ ਅਸਬਾਰ ਅਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਬੱਜਿਆ ਇਹ ਜੇ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ ਜੇ ਸੰਗਰੂਰ ਵਾਲੀ ਦੇ ਘਾਟਾ ਹੋ ਸਕਦਾ ਫਿਰ ਗੁਰੂ ਸਾਹਿਬ ਵਾਲੀ ਤੇ ਘਾਟਾ ਕਿਉਂ ਹੋਇਆ ਜੀ ਉੱਥੇ ਕਿਉਂ ਨਹੀਂ ਮਸ਼ੀਨ ਵਾਲੀ ਗਰਮੀ ਗਈ ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ ਉੱਥੇ ਕਰ ਨਹੀਂ ਸਕੇ ਹੈਗੇ ਤੇ ਤਾਂ ਵੀ ਅਮਨਤਪਾਲ ਸਿੰਘ ਨੂੰ ਵੋਟਾਂ ਘੱਟ ਆਈਆਂ ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉਹਨੀਆਂ ਨਹੀਂ ਪਈਆਂ ਹੁਣ ਐਨਐਸਏ ਉਤਾਰ ਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਡਿਪਲੀਕੇਟ ਤੋਂ ਵਾਪਸ ਲਿਆਉਣੀ ਜਿਹੜੀ ਉਧੇ ਆਣੀ ਕੀਤੀ ਜਾ ਰਹੀ ਹੈ ਇਹ ਤਾਂ ਹੁਣ ਪੰਥ ਦੇ ਉੱਤੇ ਮਨਸਰ ਹੈ ਜੀ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆਂ ਸਦੇ ਲਈ ਮਹਾਨ ਦਿਨ ਜਦ ਹਿੰਦੂਤਵਾਦ ਤੇ ਇੰਡੀਆ ਨੇ ਆਪਣਾ ਆਕਾਰ ਅਕਰਾਰ ਸਿੱਖਾਂ ਦੀ ਹਫਾਜ਼ਤ ਕਰਨ ਦਾ ਤੇ ਸਿੱਖਾਂ ਨੂੰ ਇੱਕ ਕੀਤਾ ਦੇਣ ਦਾ ਜਿੱਥੇ ਉਹ ਆਪਣੀ ਆਜ਼ਾਦੀ ਮਾਣ ਸਕਣਗੇ ਅੱਜ ਦੇ ਦਿਨ ਇੰਦਰਾ ਗਾਂਧੀ ਨੇ ਤੇ ਬਾਕੀ ਦੀਆਂ ਹਿੰਦੂਤਵਾਦੀਆਂ ਪਾਰਟੀਆਂ ਨੇ ਸੋਵੀਅਤ ਰੂਸ ਬ੍ਰਿਟਾਨੀਆ ਤੇ ਆਪਣੀਆਂ ਫੌਜਾਂ ਦੇ ਨਾਲ ਜਿਹੜੇ ਤਿੰਨੇ ਫੌਜਾਂ ਪਰਮਾਣੂ ਸ਼ਸਤਰਾਂ ਦੇ ਨਾਲ ਲੜਨ ਸੀਗੀਆਂ ਅੱਜ ਦੇ ਜਨ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ ਸਭ ਤੋਂ ਪਵਿੱਤਰ ਸਾਨ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕਿ ਪਹਿਨਾ ਐਮਿਤ ਸ਼ਾਹ ਬਾਦੀ ਨੇ 1762 ਦੇ ਵਿੱਚ ਕੀਤਾ ਸੀਗਾ ਐਮਿਤ ਸ਼ਾਹ ਦਿੱਲੀ ਦਾ ਕੱਖ ਨਹੀਂ ਸੀ ਰਹਾ ਬਹੁਤ ਵੱਡੀ ਬਿਮਾਰੀ ਦੇ ਨਾਲ ਉਹ ਜਾ ਕੇ ਮਰਿਆ ਇਹ ਤੋਂ ਬਾਅਦ ਇੰਦਰਾ ਗਾਂਧੀ ਨੇ ਕਿਸੇ ਦੀ ਜੀ ਸੁਣੀ ਹੈ ਔਰ ਉਸ ਨੇ ਇਲੈਕਸ਼ਨ ਲੜਨੇ ਸੀਗੇ ਇਹਸ ਕਰਕੇ ਉਸ ਨੇ ਹਿੰਦੂ ਬੋਰਗੈਂਟ ਨੂੰ ਦਿਖਾਉਣਾ ਸੀ ਇਹ ਜਿਹੜੇ ਸਿੱਖ ਹੈ ਇਹ ਬਹੁਤ ਸੰਭਲੇ ਹੋਏ ਆ ਇਹਨਾਂ ਨੂੰ ਇੱਕ ਅਸਲੀ ਸਬਕ ਸਿਖਾਉਣਾ ਹੈ ਉਸ ਨੇ ਅੱਜ ਦੇ ਦਿਨ ਟੈਂਕਾਂ, ਟੋਪਾਂ, ਸਪੈਸ਼ਲ ਫੋਰਸੇਸ, ਹੈਲੀਕਾਪਟਰ ਗਨਸ਼ਿਪਸ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਦੇ ਨਾਲ ਸ਼ਹੀਦ ਕੀਤਾ ਗਿਆ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ ਦਰਬਾਰ ਸਾਹਿਬ ਦਾ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ ਜੀ ਦਾ ਮਤਲਬ ਹੈ ਕਿ ਅਜੇ ਸਿੱਖ ਕੌਮ ਕਮਜ਼ੋਰ ਹੈ ਜਿਹੜਿਆ ਕਿ ਜੋ ਲੁੱਟ ਕੇ ਹਿੰਦ ਹਕੂਮਤ ਲੈ ਕੇ ਗਈ ਹੈ ਸਿੱਖ ਕੌਮ ਅਜੇ ਤੱਕ ਉਹ ਵਾਪਸ ਨਹੀਂ ਕਰਾ ਸਕੀ ਸANT JANEEL SINGH PINDAWALE 72 ਘੰਟੇ ਲੜਾਈ ਸੀਗੇ ਇਹ ਤਿੰਨ ਫੌਜਾਂ ਦਾ ਸਾਹਮਣਾ ਕਰਦੇ ਹੋਏ ਔਰ ਖੀਰ ਦੇ ਵਿੱਚ ਜਿਹੜੇ ਦੋ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਦੇ ਦਰਬਾਰ ਸਾਹਿਬ ਦੇ ਅੱਗੇ ਹੈਗੀ ਹੈ ਲੜਦੇ ਲੜਦੇ ਉੱਥੇ ਆਪਣੀ ਸ਼ਹਾਦਤ ਦਿੱਤੀ ਹੈ 72 ਗੋਲੀਆਂ ਉਹਨਾਂ ਦੇ ਸੀਨੇ ਦੇ ਵਿੱਚ ਲੱਗੀਆਂ ਹੋਈਆਂ ਸੀ ਸ਼ਬੇਗ ਸਿੰਘ ਵੀ ਤੇ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਸਾਹਿਬ ਵੀ ਥਾਰਾ ਸਿੰਘ ਬੱਚੇ ਬੀਬੀਆਂ ਇੱਥੇ ਸ਼ਹੀਦ ਹੋਈਆਂ ਅੱਜ ਦੇ ਦਿਨ ਅਜੇ ਤੱਕ ਸਾਡੇ ਸਿੱਖਾਂ ਦੇ ਨਾਲ ਹਿੰਦੂ ਦੀ ਹਕੂਮਤ ਨੇ ਕੋਈ ਫੈਸਲਾ ਨਹੀਂ ਕੀਤਾ ਹੈਗਾ ਕਿਉਂ ਕਰਕੇ ਹਿੰਦੂ ਦੀ ਹਕੂਮਤ ਭੈਸਕ ਬੀਜਪੀ ਹੋਵੇ ਕਾਂਗਰਸ ਹੋਵੇ ਕੋਈ ਵੀ ਹਿੰਦੂਤਵਾਦੀ ਹਕੂਮਤ ਦਿੱਲੀ ਦੇ ਤਖਤ ਤੇ ਬੈਠੀ ਹੋਵੇ ਉਹ ਕਹਿੰਦੀ ਹੈ ਕਿ ਇਹ ਜਿਹੜੇ ਕੰਮ ਅਸੀਂ ਕੀਤਾ ਹੈ ਕੋਮੀ ਸਾਡਾ ਫਰਜ਼ ਸੀਗਾ ਇਸੇ ਤਰ੍ਹਾਂ ਜਿਹੜਾ ਮੋਦੀ ਨੇ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਖਾਲਸਾਣ ਜਾਂ ਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਇੰਡੀਆ ਦੇ ਵਿੱਚ ਵੀ ਮਾਰਿਆ ਜਾਊਗਾ ਜਿਵੇਂ ਮੂਸੇਵਾਲ ਤੇ ਦੀਪ ਸਿੰਘ ਸਿੱਧੂ ਨੂੰ ਮਾਰਿਆ ਗਿਆ ਸੀ ਜੈਨੇਡਾ ਦੇ ਵਿੱਚ ਹਰਦੀਪ ਸਿੰਘ ਨਿਜ ਜਨ ਨੂੰ ਮਾਰ ਦਿੱਤਾ ਸੀਗਾ ਕੈਨੇਡਾ ਦੇ ਵਿੱਚ ਆਪਣੇ ਰਿਪੋ ਦਮਨ ਸਿੰਘ ਵਾਲੇ ਨੂੰ ਮਾਰਤਾ ਕੈਨੇਡਾ ਦਾ ਵੀ ਵਿੱਚ ਸੁਖਦੂਲ ਸਿੰਘ ਨੂੰ ਮਾਰਤਾ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੁਸਤਾਨ ਦੀ ਖੁਫੀਆ ਏਜੰਸੀਆਂ ਨੇ ਸਾਡੇ ਸਿੱਖ ਕੈਨੇਡੀਅਨ ਸਿਟੀਜ਼ਨ ਕਤਲ ਕੀਤੇ ਆ ਇਹ ਬਹੁਤ ਸ਼ਰਮ ਦੀ ਗੱਲ ਹੈ ਜੇ ਮੈਂ ਐਚਜੀ ਪਾਰਲੀਮੈਂਟ ਦਾ ਮੈਂਬਰ ਬਣਦਾ ਤਾਂ ਮੈਂ ਐਚਜੀ ਪਾਰਲੀਮੈਂਟ ਦੇ ਵਿੱਚ ਜਾ ਕੇ ਮੋਸ਼ਨ ਪਾਸ ਕਰੋਨਾ ਸੀ ਕਿ ਇੱਕ ਮੋਦੀ ਇੱਕ ਮਿਤਸ਼ਾ ਇੱਕ ਜੈ ਸ਼ੰਕਰ ਇੱਕ ਦੋਇਨ ਰੋ ਦਾ ਮੁਖੀ ਤੇ ਸਾਫ ਦਾ ਰੋਜ਼ਾ ਮੁਖੀ ਗੋਇਲ ਉਹਦੇ ਤੇ ਕਾਤਲ ਦੇ 800 ਤੇ 302 ਦੇ ਮਕਦਮੇ ਦਰਜ ਕੀਤੇ ਜਾਣ ਜਿੰਨਾਂ ਨੇ ਪੰਨੂ ਨੂੰ ਵੀ ਅਮਰੀਕਾ ਬੈਠੇ ਆ ਮਾਰ ਦੀ ਪੂਰੀ ਸਲਾ ਬਣਾਈ ਸੀ ਪਰ ਪੰਨੂ ਦੇ ਕਾਤਲ ਅਮਰੀਕਾ ਦੀ ਸਰਕਾਰ ਨੇ ਫੜ ਲੇ ਕੇਸ ਦਰਜ ਕੀਤਾ ਗਿਆ ਅਮਰੀਕਾ ਮੋਤੀ ਤੇ ਹਿੰਦੂ ਹਮ ਤੇ ਖਰਾਬ ਸੋਏ ਸਾਰੀਆਂ ਠੀਕਾ ਹੈਗੀਆਂ ਜੋ ਕੁਸ਼ ਅੱਜ ਕਹਿਣ ਵਾਲੀਆਂ ਹੈਗੀਆਂ ਕਿਸੇ ਕੋ ਹੋਂ ਅਲੈਦਾ ਹੋਣਾ ਚਾਹੁੰਦੇ ਹੈ ਅਲੈਦਾ ਹੋ ਕੇ ਫੇਰ ਚਾਹੁੰਦੇ ਹੈ ਕਿ ਸਾਡੀ ਅਲੈਦਾ ਆਜ਼ਾਦ ਸੋਵਰਨ ਬਾਦਸ਼ਾਹੀ ਜਿਵੇਂ ਸੰਤ ਜਰਨੈਲ ਸਿੰਘ